ਕੋਲੋਂ ਖਿਮਾ ਦੇ ਜਾਚਕ ਹੋਣਾ। ਮਹਾਰਾਜ ਜੀ ਨੇ ਇਸ ਸੰਸਾਰ ਦੇ ਉੱਤੇ ਬੰਦੇ ਨੂੰ ਭੇਜਿਆ। ਬੰਦੇ ਨੂੰ ਭੇਜਣ ਤੋਂ ਪਹਿਲਾਂ ਮਹਾਰਾਜ ਜੀ ਨੇ ਆਹ ਖੇਡ ਸਮਝਾਈ ਜਿਹੜੀ ਪਿੱਛੇ ਵੀ ਚੱਲ ਰਹੀ ਹੈ ਤੇ ਇੱਥੇ ਵੀ ਚੱਲ ਰਹੀ ਹੈ। ਮਹਾਰਾਜ ਜੀ ਨੇ ਸਮਝਾ ਦਿੱਤਾ ਵੀ ਤੁਸੀਂ ਦੁਨੀਆ ਦੇ ਉੱਤੇ ਜਾਣਾ ਹੈ, ਬਸ ਖੇਡ ਇੰਨੀ ਕੁ ਹੈ ਕਿ ਕਾਲ ਨੂੰ ਹੁਕਮ ਦਿੱਤਾ ਤੂੰ ਤਮਾਸ਼ਾ ਕਰਕੇ ਵਿਖਾਈ ਜਾਣਾ ਹੈ, ਮੇਰਾ ਚੇਤਾ ਨਹੀਂ ਆਉਣ ਦੇਣਾ। ਤੇ ਮੈਂ ਆਪਣੇ ਮਨ ਬੱਚੇ ਨੂੰ ਸਾਰੀ ਖੇਡ ਸਮਝਾ ਕੇ ਭੇਜੀ ਹੈ, ਮੈਂ ਬਸ ਇਹੀਓ ਹੀ ਵੇਖਣਾ ਚਾਹੁੰਦਾ, ਇਸੇ ਕਰਕੇ ਇਹ ਖੇਡ ਰਚੀ ਹੈ ਤਾਂ ਕਿ ਪਤਾ ਲੱਗ ਜਾਵੇ ਮੇਰਾ ਮਨ ਬੱਚਾ ਦੁਨੀਆ ਦੇ ਉੱਤੇ ਜਾ ਕੇ ਮੇਰੇ ਪ੍ਰਤੀ ਵੈਰਾਗ ਕਰਦਾ ਕਿ ਨਹੀਂ ਕਰਦਾ, ਮੇਰਾ ਵਿਛੋੜਾ ਮਹਿਸੂਸ ਕਰਦਾ ਕਿ ਨਹੀਂ ਕਰਦਾ। ਬਸ ਮਹਾਰਾਜ ਕਹਿੰਦੇ ਮੈਂ ਇਹੀ ਵੇਖਣਾ ਚਾਹੁੰਦਾ। ਪਰ ਗੁਰਮੁਖੋ, ਜਦੋਂ ਦੇ ਆਪਾਂ ਇਸ ਸੰਸਾਰ ਦੇ ਉੱਤੇ ਆਏ ਆ, ਅਸੀਂ ਆਪਣੇ ਉਹ ਅਤ ਕਠਿਨ ਦਿਨ ਜਿਹੜਾ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਤੇ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਰੇ ਨਰ ਗਰਭ ਕੁੰਡਲ ਜਬ ਆਛਤ ਉਰਧ ਧਿਆਨ ਲਿਵ ਲਾਗਾ, ਮਿਰਤਕ ਪਿੰਡ ਪਦ ਮਦ ਨ ਅਹਨਸ ਏਕ ਅਗਿਆਨ ਸੁਨਾਗਾ। ਮਹਾਰਾਜ ਕਹਿੰਦੇ, ਤੇ ਦਿਲ ਸੰਮਲ ਕਸ਼ਟ ਮਹਾ ਦੁੱਖ ਅਬ ਚਿਤ ਅਧਿਕ ਪਸਾਰਿਆ, ਗਰਭ ਛੋੜ ਮਿਤ ਮੰਡਲ ਆਇਆ ਤੋ ਨਰ ਹਰ ਮਨੋ ਵਿਸਾਰਿਆ। ਸਾਡਾ ਵਾਕਈ ਇਹ ਹਾਲ ਹੋ ਕੇ ਹੋ ਚੁੱਕਿਆ ਹੈ, ਜਦੋਂ ਦੇ ਅਸੀਂ ਗਰਭ ਦੇ ਵਿੱਚੋਂ ਬਾਹਰ ਆਏ ਹਾਂ, ਅਸੀਂ ਉਸ ਪਰਮੇਸ਼ਰ ਨੂੰ ਭੁੱਲ ਗਏ ਹਾਂ। ਭੁੱਲਿਆ ਹੋਇਆਂ ਨੂੰ ਮਹਾਰਾਜ ਹੁਣ ਸਮਝਾ ਰਹੇ ਹੈ। ਸਤਿਗੁਰੂ ਜੀ ਕਹਿੰਦੇ ਜਿੰਨੇ ਵੀ ਜੀ ਆਪਾਂ ਇਸ ਸੰਸਾਰ ਦੇ ਉੱਤੇ ਆਏ ਆ ਨਾ, ਕਈ ਵਾਰੀ ਆਪਾਂ ਵੇਖਦੇ ਆ ਬੱਚੇ ਪੈਦਾ ਹੁੰਦੇ ਆ, ਨਿੱਕੇ ਨਿੱਕੇ ਬੱਚੇ ਹੁੰਦੇ ਆ ਤੇ ਅਕਸਰ ਜਿਹੜੀਆਂ ਮਾਤਾਵਾਂ ਘਰਾਂ ਦੇ ਵਿੱਚ, ਜਿਨ੍ਹਾਂ ਨੂੰ ਦਾਈਆਂ ਵੀ ਕਿਹਾ ਜਾਂਦਾ, ਦਾਇਆ ਵੀ ਕਿਹਾ ਜਾਂਦਾ, ਇੱਕ ਬਚਨ ਆਪਾਂ ਆਮ ਹੀ ਘਰਾਂ ਦੇ ਵਿੱਚ ਸੁਣਦੇ ਆ ਕਿ ਵਿਆਹ ਮਾਤਾ ਨੇ ਮੱਥੇ ਦੇ ਉੱਤੇ ਲੇਖ ਪਾਏ ਹੋਏ ਆ। ਸੁਣਦੇ ਆ ਨਾ ਜੀ, ਵਿਆਹ ਮਾਤਾ ਨੇ ਬੱਚੇ ਦੇ ਸਾਡੇ ਸਾਰਿਆਂ ਦੇ ਮੱਥੇ ਦੇ ਉੱਤੇ ਲੇਖ ਪਾਏ ਹੋਏ ਆ। ਪਤਾ ਨਹੀਂ ਵਿਆਹ ਮਾਤਾ ਹੁੰਦੀ ਹੈ ਕਿ ਨਹੀਂ ਹੁੰਦੀ, ਇਸ ਚੀਜ਼ ਦਾ ਤਾਂ ਅਜੇ ਤੱਕ ਕੋਈ ਪ੍ਰਮਾਣ ਨਹੀਂ ਆਇਆ। ਪਰ ਹਾਂ, ਜਿਹੜੇ ਲੇਖ ਸਾਡੇ ਮੱਥੇ ਤੇ ਲਿਖੇ ਹੋਏ ਆ, ਉਹ ਦੋ ਲੇਖ ਨੇ ਜਿਹੜੇ ਸਾਡੇ ਮਸਤਕ ਦੇ ਉੱਤੇ ਲਿਖੇ ਹੋਏ ਆ। ਪਹਿਲਾ ਲੇਖ ਕਿਹੜਾ ਹੈ? ਮਹਾਰਾਜ ਕਹਿੰਦੇ ਪਹਿਲਾ ਲੇਖ ਤਾਂ ਸਾਡੇ ਮਸਤਕ ਦੇ ਉੱਤੇ ਲਿਖਿਆ ਹੋਇਆ ਵੀ ਅਸੀਂ ਜਿੰਨੇ ਵੀ ਜੀ ਅੱਜ ਇਸ ਦੁਨੀਆ ਦੇ ਉੱਤੇ ਫਿਰ ਰਹੇ ਆ ਨਾ, ਅਸੀਂ ਪਰਮੇਸ਼ਰ ਦੇ ਕਰਜ਼ਦਾਰ ਆ, ਅਸੀਂ ਮਹਾਰਾਜ ਜੀ ਦੇ ਕਰਜ਼ਾਈ ਆ, ਅਸੀਂ ਪਰਮੇਸ਼ਰ ਦਾ ਬਹੁਤ ਵੱਡਾ ਕਰਜ਼ਾ ਲਾਹੁਣਾ ਹੈ। ਪਹਿਲੇ ਲੇਖ ਤਾਂ ਸਾਡੇ ਸਾਰਿਆਂ ਦੇ ਮੱਥੇ ਦੇ ਉੱਤੇ ਇਹ ਲਿਖੇ ਹੋਏ ਆ, ਜਿਹੜਾ ਮਹਾਰਾਜ ਨੇ ਆਪਾਂ ਨੂੰ ਗੁਰਬਾਣੀ ਵਿੱਚ ਸਮਝਾ ਦਿੱਤਾ। ਸਤਿਗੁਰੂ ਜੀ ਕਹਿੰਦੇ ਹਮਰੇ ਮਸਤਕ ਦਾਗ ਦਗਾਨਾ ਹਮ ਕਰਜ਼ ਗੁਰੂ ਬਹੁ ਸਾਢੇ। ਅਸੀਂ ਗੁਰੂ ਦਾ ਬੜਾ ਵੱਡਾ ਕਰਜ਼ਾ ਦੇਣਾ ਹੈ। ਉਹ ਕਰਜ਼ਾ ਕਿਹੜਾ ਹੈ? ਭਾਵ ਦੁਨੀਆ ਦੇ ਉੱਤੇ ਅਸੀਂ ਹੁਣ ਨਹੀਂ ਆਏ, ਬੜੇ ਵਾਰ ਅਸੀਂ ਜੰਮਦੇ ਤੇ ਮਰਦੇ ਰਹੇ ਹਾਂ, ਜੰਮਦੇ ਤੇ ਮਰਦੇ ਰਹੇ ਹਾਂ, ਜੂਨਾਂ ਦੇ ਵਿੱਚ ਪੈਂਦੇ ਰਹੇ ਹਾਂ, ਪਰਮੇਸ਼ਰ ਨੂੰ ਮਿੰਨਤਾਂ ਜੋਧੜੀਆਂ ਤਰਲੇ ਕਰਦੇ ਰਹੇ ਹਾਂ। ਪਰਮੇਸ਼ਰ ਨੂੰ ਇਹ ਗੱਲ ਕਹਿੰਦੇ ਰਹੇ ਵੀ ਮਹਾਰਾਜ ਸਾਡੇ ਉੱਤੇ ਦਇਆ ਕਰ, ਸਾਡੇ ਉੱਤੇ ਤਰਸ ਕਰ, ਇਸ ਵਾਰ ਤੈਨੂੰ ਦੁਨੀਆ ਦੇ ਉੱਤੇ ਜਾ ਕੇ ਅਸੀਂ ਭੁੱਲਾਂਗੇ ਨਹੀਂ, ਤੈਨੂੰ ਚੇਤੇ ਰੱਖਾਂਗੇ।
ਮਹਾਰਾਜ ਸਾਡੇ ਉੱਤੇ ਦਇਆ ਕਰਕੇ ਸਾਨੂੰ ਮਾਨਸ ਜੀਵਨ ਤੇ ਸਾਨੂੰ ਸਾਹਾਂ ਦਾ ਧਨ ਦਿੰਦਾ ਰਿਹਾ। ਅਸੀਂ ਦੁਨੀਆ ਉੱਤੇ ਆ ਕੇ ਫੇਰ ਭੁੱਲ ਜਾਂਦੇ ਰਹੇ। ਭਾਵ ਸਾਡਾ ਵਾਰ-ਵਾਰ ਇਹ ਕਰਮ ਚੱਲਦਾ ਗਿਆ ਤੇ ਮਹਾਰਾਜ ਜੀ ਦਾ ਬਹੁਤ ਕਰਜ਼ਾ ਸਾਡੇ ਸਿਰ ਉੱਤੇ ਚੜ੍ਹ ਗਿਆ। ਤਾਂ ਕਰਕੇ ਮਹਾਰਾਜ ਨੇ ਕਿਹਾ, ਜਿੰਨੇ ਵੀ ਆਪਾਂ ਜੀ ਅੱਜ ਬੈਠੇ ਹਾਂ, ਅਸੀਂ ਸਾਰੇ ਦਾਗੀ ਹਾਂ, ਸਾਡੇ ਸਾਰਿਆਂ ਦੇ ਉੱਤੇ ਦਾਗ ਲੱਗਾ ਹੋਇਆ ਤੇ ਆਪਾਂ ਦੁਨੀਆ ਦੇ ਵਿੱਚ ਵਿਚਰਨ ਵਾਲੇ ਜੀਵ ਹਾਂ। ਆਪਾਂ ਦੇਖਦੇ ਹਾਂ, ਜਦੋਂ ਕਿਸੇ ਮਨੁੱਖ ਦੇ ਉੱਤੇ ਕੋਈ ਕਰਜ਼ਾ ਚੜ੍ਹ ਜਾਵੇ ਨਾ, ਜਦੋਂ ਆਪਾਂ ਬੈਂਕ ਦੇ ਕੋਲੋਂ ਕਰਜ਼ਾ ਲੈ ਲਈਏ ਤੇ ਉਸ ਤੋਂ ਬਾਅਦ ਉਸ ਕਰਜ਼ੇ ਨੂੰ ਨਾ ਤਾਰੀਏ ਤੇ ਕੀ ਹੁੰਦਾ? ਬੈਂਕ ਵਾਲੇ ਘਰਾਂ ਦੇ ਵਿੱਚ ਨੋਟਿਸ ਭੇਜਣਾ ਸ਼ੁਰੂ ਕਰ ਦਿੰਦੇ ਆ, ਅਖਬਾਰਾਂ ਦੇ ਵਿੱਚ ਫੋਟੋਆਂ ਲੱਗ ਜਾਂਦੀਆਂ ਨੇ, ਘਰਾਂ ਦੇ ਬਾਹਰ ਫੋਟੋਆਂ ਲਾ ਦਿੱਤੀਆਂ ਜਾਂਦੀਆਂ ਵੀ ਇਹ ਜਿਹੜਾ ਇਹ ਬੰਦਾ ਹੈ, ਇਹ ਬੈਂਕ ਦਾ ਕਰਜ਼ਦਾਰ ਹੈ, ਇਸ ਨੇ ਬੈਂਕ ਦਾ ਕਰਜ਼ਾ ਦੇਣਾ ਹੈ। ਤੇ ਜਿਹੜੇ ਮਨੁੱਖ ਨੇ ਕਰਜ਼ਾ ਦੇਣਾ ਹੁੰਦਾ, ਉਹਨੂੰ ਕਿੰਨਾ ਫਿਕਰ ਪਿਆ ਹੁੰਦਾ, ਉਹਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਉਹਨੂੰ ਇੰਨਾ ਜ਼ਿਆਦਾ ਫਿਕਰ ਪਿਆ ਹੁੰਦਾ ਮੇਰੀ ਦੁਨੀਆ ਦੇ ਵਿੱਚ ਬਦਨਾਮੀ ਹੋ ਜਾਵੇਗੀ, ਮੈਂ ਕਿਵੇਂ ਨਾ ਕਿਵੇਂ ਕਰਕੇ ਬੈਂਕ ਦਾ ਕਰਜ਼ਾ ਲਾਹੁਣਾ, ਨਹੀਂ ਤਾਂ ਮੇਰੀ ਜ਼ਮੀਨ ਜਾਇਦਾਦ ਜਿਹੜੀ ਉਹ ਕੁੜਕੀ ਹੋ ਜਾਵੇਗੀ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅੱਜ ਸਾਡੇ ਮਨਾਂ ਦਾ ਹਾਲ ਵੇਖੋ, ਸਾਡੇ ਮੱਥੇ ਦੇ ਉੱਤੇ ਪਰਮੇਸ਼ਰ ਨੇ ਲਿਖ ਦਿੱਤਾ ਤੁਸੀਂ ਮੇਰੇ ਕਰਜ਼ਦਾਰ ਹੋ। ਅੱਜ ਸਾਨੂੰ ਕਿਸੇ ਨੂੰ ਫਿਕਰ ਨਹੀਂ ਵੀ ਸਾਡੀ ਕਿਸ ਦਿਨ ਕੁੜਕੀ ਹੋ ਜਾਣੀ ਹੈ, ਸਾਡੀਆਂ ਫੋਟੋਆਂ ਲੱਗ ਜਾਣੀਆਂ, ਸਾਡੀ ਬਦਨਾਮੀ ਹੋ ਜਾਣੀ ਹੈ। ਅਸੀਂ ਪਰਮੇਸ਼ਰ ਤੋਂ ਕਰਜ਼ਾ ਚੁੱਕ ਕੇ ਉਲਟਾ ਦੁਨੀਆ ਦੇ ਉੱਤੇ ਹੱਸਦੇ ਫਿਰਦੇ ਹਾਂ, ਅਸੀਂ ਦੁਨੀਆ ਦੇ ਉੱਤੇ ਖੁਸ਼ ਹੁੰਦੇ ਫਿਰਦੇ ਹਾਂ, ਅਸੀਂ ਹੰਕਾਰ ਕਰਦੇ ਫਿਰਦੇ ਹਾਂ ਦੁਨੀਆ ਦੇ ਉੱਤੇ ਵੀ ਸਾਡੇ ਵਰਗਾ ਹੈ ਹੀ ਕੋਈ ਨਹੀਂ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਜੇ ਦੁਨੀਆ ਦੇ ਉੱਤੇ ਹੰਕਾਰੀ ਹੋ ਕੇ ਤੁਰੇ ਫਿਰੇ, ਆਪਣੇ ਮਨ ਦੇ ਵਿੱਚ ਹਉਮੈ ਲੈ ਕੇ ਤੁਰਦੇ ਫਿਰਦੇ ਰਹੇ, ਤਾਂ ਮਹਾਰਾਜ ਕਹਿੰਦੇ ਅੰਤ ਸਮਾਂ ਤੁਹਾਡਾ ਨੇੜੇ ਆ ਜਾਣਾ ਤੇ ਫਿਰ ਤੁਹਾਡੇ ਸਾਰਿਆਂ ਦੇ ਨਾਲ ਬਹੁਤ ਮਾੜੀ ਹੋਣੀ ਹੈ। ਹੁਣ ਕਈ ਵਾਰੀ ਬੰਦਾ ਕਹਿੰਦਾ ਵੀ ਮੇਰੇ ਨਾਲ ਕੀ ਮਾੜੀ ਹੋਣੀ, ਮੇਰੇ ਨਾਲ ਪਰਮੇਸ਼ਰ ਕਿਹੋ ਜਿਹੀ ਕਰੇਗਾ। ਆਪਾਂ ਨੂੰ ਇੱਕ ਬੜੀ ਸੋਹਣੀ ਮਿਸਾਲ ਮਹਾਰਾਜ ਜੀ ਨੇ ਗੁਰਬਾਣੀ ਦੇ ਵਿੱਚ ਦਿੱਤੀ ਹੈ। ਉਹ ਮਿਸਾਲ ਨੂੰ ਸਮਝ ਕੇ ਤੁਸੀਂ ਆਪ ਹੀ ਸਮਝ ਜਾਓਗੇ ਵੀ ਸਾਡੇ ਨਾਲ ਕਿਹੜੇ ਭਾਅ ਬੀਤਣੀ ਹੈ। ਸਮਾਂ ਚੱਲਦਾ, ਆਪਾਂ ਖੇਤਾਂ ਦੇ ਵਿੱਚ ਕਮਾਦ ਬੀਜਦੇ ਹਾਂ, ਕਮਾਦ ਗੰਨਾ। ਗੰਨੇ ਨੂੰ ਆਪਣੇ ਆਪ ਦੇ ਵਿੱਚ ਹੰਕਾਰ ਹੋ ਜਾਂਦਾ ਵੀ ਮੇਰੇ ਅੰਦਰ ਮਿੱਠਤ ਬੜੀ ਹੈ, ਮੈਂ ਮਿੱਠਾ ਬੜਾ। ਜਦੋਂ ਆਪਣੇ ਅੰਦਰ ਗੰਨੇ ਨੂੰ ਹਉਮੈ ਆ ਜਾਂਦੀ ਹੈ ਨਾ, ਤੇ ਹਉਮੈ ਆਉਣ ਤੋਂ ਬਾਅਦ ਜਿਹੜਾ ਗੰਨਾ ਉਹ ਦੂਸਰੇ ਗੰਨੇ ਤੋਂ ਆਪਣੀ ਦੂਰੀ ਬਣਾ ਲੈਂਦਾ। ਆਪ ਜੀ ਨੇ ਵੇਖਿਆ ਹੋਵੇਗਾ, ਜਦੋਂ ਗੰਨਿਆਂ ਦੇ ਅੰਦਰ ਰਸ ਭਰ ਜਾਂਦਾ ਹੈ ਨਾ, ਗੰਨੇ ਵੱਡੇ ਹੋ ਜਾਂਦੇ ਆ, ਉਹਨਾਂ ਗੰਨਿਆਂ ਦੇ ਵਿੱਚ ਇੱਕ ਦੂਸਰੇ ਗੰਨੇ ਤੋਂ ਫਾਸਲਾ ਪੈ ਜਾਂਦਾ, ਉਹ ਦੂਰੀ ਬਣਾ ਕੇ ਖੜ ਜਾਂਦੇ ਆ। ਪਰ ਹੁੰਦਾ ਕੀ ਹੈ, ਜਦੋਂ ਗੰਨਿਆਂ ਦੇ ਵਿੱਚ ਰਸ ਭਰ ਜਾਂਦਾ, ਗੰਨੇ ਦੇ ਵਿੱਚ ਹੰਕਾਰ ਆ ਜਾਂਦਾ ਵੀ ਮੈਂ ਮਿੱਠਾ ਬੜਾ, ਆਪਣੇ ਆਪ ਤੋਂ ਇੱਕ ਦੂਸਰੇ ਤੋਂ ਦੂਰੀ ਬਣਾ ਕੇ ਬਹਿ ਜਾਂਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਗੰਨੇ ਦੇ ਨਾਲ ਕੀ ਬੀਤਦੀ ਹੈ, ਸਤਿਗੁਰਾਂ ਨੇ ਪਾਵਨ ਗੁਰਬਾਣੀ ਦੇ ਵਿੱਚ ਦੱਸਿਆ। ਮਹਾਰਾਜ ਕਹਿੰਦੇ ਵੇਖ ਜੇ ਮਿੱਠਾ ਪਾਇਆ ਕੱਟ ਕੁੱਟ ਬੱਧਾ ਪਾਏ, ਕਹਿੰਦੇ ਖੁੰਡਾ ਅੰਦਰ ਰੱਖ ਕੇ ਦੇਣ ਸੁ ਮੱਲ ਸਜਾਏ। ਹੁੰਦਾ ਕੀ ਹੈ, ਗੰਨੇ ਦੇ ਆਕ ਉਤਾਰ ਕੇ ਉਸ ਨੂੰ ਵਾਪਸ ਇਕੱਠਾ ਕਰਕੇ ਉਹਦੀਆਂ ਲੱਤਾਂ ਬਾਹਾਂ ਬੰਨ੍ਹ ਲਿੱਤੀਆਂ ਜਾਂਦੀਆਂ ਲੱਕੜ ਦੀਆਂ ਵੱਡੀਆਂ ਵੱਡੀਆਂ ਗੋਗੜਾਂ ਦੇ ਵਿੱਚ ਉਹਨੂੰ ਲੰਘਾ ਕੇ ਉਹਦਾ ਰਸ ਕੱਢ ਦਿੱਤਾ ਜਾਂਦਾ, ਉਹਨੂੰ ਪੀਹ ਦਿੱਤਾ ਜਾਂਦਾ ਹੈ। ਜਦੋਂ ਗੰਨੇ ਨੂੰ ਪੀਹ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਉਸ ਦਾ ਰਸ ਕਸੀਦ ਕਰਕੇ ਉਸ ਨੂੰ ਕੜਾਹੇ ਦੇ ਵਿੱਚ ਪਾ ਲਿਆ ਜਾਂਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਫਿਰ ਗੰਨੇ ਦੇ ਨਾਲ ਕੀ ਬੀਤਦੀ ਹੈ? ਮਹਾਰਾਜ ਜੀ ਕਹਿੰਦੇ, ਰਸ ਕਸ ਟੱਟਰ ਪਾਈਐ, ਤੱਪੇ ਤੈ ਮਿਲ ਲਾਏ। ਕਹਿੰਦੇ, ਭੀਗ ਸੋ ਫੋਗ ਸੰਭਾਲੀਐ, ਦੀਚੇ ਅੱਗ ਜਲਾਏ। ਕਹਿੰਦੇ, ਕੜਾਹੇ ਦੇ ਵਿੱਚ ਪਿਆ ਹੋਇਆ ਹਉਮੈ ਦੇ ਵਿੱਚ ਉਹ ਗੰਨਾ ਬਾਅਦ ਦੇ ਵਿੱਚ ਤੜਫਦਾ, ਚੀਕਾਂ ਮਾਰਦਾ। ਆਪਾਂ ਕਹਿ ਦਿੰਦੇ ਹਾਂ ਵੀ ਗੰਨੇ ਦਾ ਰਸ ਕੜਾਹੇ ਦੇ ਵਿੱਚ ਪਾਇਆ, ਹੁਣ ਉਬਲਣਾ ਸ਼ੁਰੂ ਹੋ ਗਿਆ, ਉਹਦੇ ਵਿੱਚੋਂ ਦੇਖੋ ਭੱਖ ਭੱਖ ਕਰਕੇ ਆਵਾਜ਼ਾਂ ਆਉਂਦੀਆਂ। ਮਹਾਰਾਜ ਕਹਿੰਦੇ, ਉਹ ਚੀਕਦਾ ਆਪਦੀ ਹਉਮੈ ਦੇ ਕਰਕੇ। ਪਰ ਜਿਹੜੇ ਫਰਿਸ਼ਤੇ ਹੁੰਦੇ ਆ, ਗੰਨੇ ਦਾ ਰਸ ਕੱਢਣ ਵਾਲੇ ਹੁੰਦੇ ਆ, ਉਹ ਤਰਸ ਨਹੀਂ ਕਰਦੇ। ਉਹਨਾਂ ਨੇ ਪਹਿਲਾਂ ਗੰਨੇ ਦਾ ਰਸ ਵੀ ਕੱਢ ਲਿਆ, ਉਸ ਤੋਂ ਬਾਅਦ ਜਿਹੜਾ ਉਹਦਾ ਆਕ ਰਹਿ ਗਿਆ ਉਹਨੂੰ ਵੀ ਨਹੀਂ ਬਖਸ਼ਿਆ। ਮਹਾਰਾਜ ਕਹਿੰਦੇ, ਭੀ ਸੋ ਫੋਗ ਸੰਭਾਲੀਐ, ਦੀਚੈ ਅੱਗ ਜਲਾਏ। ਉਹਨੂੰ ਵੀ ਅੱਗ ਦੇ ਵਿੱਚ ਲਾ ਕੇ ਉਹਨੂੰ ਵੀ ਸੁਆਹ ਕਰ ਦਿੱਤਾ ਜਾਂਦਾ ਹੈ। ਹੰਕਾਰੀ ਦਾ ਹਸ਼ਰ ਕੀ ਹੋਇਆ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਖਾਕ ਬਣ ਕੇ ਰਹਿ ਗਿਆ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਸਿਧਾਂਤ ਵੇਖਿਆ, ਗੰਨੇ ਦਾ ਰਸ ਤੇ ਅਸੀਂ ਵੀ ਬੜੇ ਪੀਂਦੇ ਹਾਂ, ਅਸੀਂ ਕੱਢਦੇ ਵੀ ਬੜੇ ਹਾਂ, ਪਰ ਅਸੀਂ ਸਵਾਦਾਂ ਦੇ ਵਿੱਚ ਪਏ ਹੋਏ ਹਾਂ। ਪਰ ਮਹਾਰਾਜ ਜੀ ਨੇ ਰਸ ਵੀ ਪੀਤਾ ਤੇ ਨਾਲ ਤੱਤ ਵੇਖਿਆ, ਤੇ ਮਹਾਰਾਜ ਜੀ ਨੇ ਤੱਤ ਵੇਖ ਕੇ ਆਖ ਦਿੱਤਾ, ਕਹਿੰਦੇ, ਨਾਨਕ ਮਿੱਠਾ ਪੱਤਰੀਐ, ਵੇਖੋ ਲੋਕਾਂ ਜਾਏ। ਮਹਾਰਾਜ ਕਹਿੰਦੇ, ਉਹ ਦੁਨੀਆ ਦੇ ਲੋਕੋ ਵੇਖੋ ਕਿ ਗੰਨੇ ਦਾ ਕੇਵਲ ਰਸ ਪੀਣ ਤੱਕ ਹੀ ਨਾ ਸੀਮਿਤ ਹੋ ਕੇ ਰਹਿ ਜਿਆ ਜੇ, ਵੇਖੋ ਹੰਕਾਰ ਦੇ ਵਿੱਚ ਭਰੇ ਹੋਏ ਉਸ ਗੰਨੇ ਦੇ ਨਾਲ ਕੀ ਬੀਤੀ, ਉਹਦਾ ਰਹਿ ਕੀ ਗਿਆ। ਅਸੀਂ ਵੀ ਅੱਜ ਦੁਨੀਆ ਦੇ ਉੱਤੇ ਆਏ ਹਾਂ, ਮਹਾਰਾਜ ਵਾਰ-ਵਾਰ ਸਾਨੂੰ ਗੁਰਬਾਣੀ ਦੇ ਵਿੱਚ ਗਿਆਨ ਦੇ ਕੇ ਸਮਝਾ ਰਹੇ ਆ। ਅਸੀਂ ਵਾਕਈ ਇਹ ਚੀਜ਼ਾਂ ਭੁੱਲ ਗਏ ਹਾਂ ਤੇ ਮਹਾਰਾਜ ਜੀ ਦੀ ਪਾਵਨ ਬਾਣੀ ਸਾਨੂੰ ਸਮਝਾ ਰਹੀ ਹੈ। ਆਓ, ਸਮਾਂ ਆਉਣ ਵਾਲਾ ਗੁਰਮੁਖੋ, ਕਵਿਤਾ ਦੀਆਂ ਲਾਈਨਾਂ ਗੁਰਮੁਖਾਂ ਦੇ ਕੋਲੋਂ ਸਰਵਣ ਕਰੀਏ। ਦੁਨੀਆ ਦੇ ਉੱਤੇ ਆ ਕੇ ਬੰਦਾ ਭੁੱਲ ਗਿਆ, ਪਰ ਮਹਾਰਾਜ ਭੁੱਲੇ ਹੋਏ ਮਨ ਨੂੰ ਸਮਝਾ ਰਿਹਾ ਵੀ ਇਹ ਜਿਹੜੀ ਵਾਰੀ ਹੈ ਤੈਨੂੰ ਕਿਸ ਵਾਸਤੇ ਮਿਲੀ ਹੈ, ਕੀ ਕਰਨ ਵਾਸਤੇ ਤੂੰ ਸੰਸਾਰ।